ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਗੋਲਡੀ ਕੰਬੋਜ਼ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪੁਰਾਣਾ ਵੈਲੀ ਦੱਸਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ, ਤੇ ਅੱਜ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਫਿਰ ਐ ਨਾ ਕੋਈ ਸ਼ੈ ਟੱਕਰੀ ਨਹੀਂ ਤੁਹਾਨੂੰ ਯਾਰ, ਐ ਕਮਾਲ ਹੋਈ ਪਈ ਹੈ। ਫਿਰ ਤੁਸੀਂ ਕਿਹਾ ਜੀ ਗਰਾਊਂਡ ਬੜਾ ਨੀਵਾਂ ਹੈ, ਕਿਉਂ ਮੁੰਡਿਓ? ਐਂ ਹੀ ਹੈ। ਜਿੱਦਣ ਆ ਚੱਕੀ ਜੂਗੀ ਨਾ ਫਸਲ, ਮੇਰੀ ਗੱਲ ਸੁਣ ਲਓ, ਮਿੱਟੀ ਦੇ ਜੇ ਪਵਾ, ਉੱਥੇ ਫਿਰ ਰੌਲਾ ਪੈਣਾ ਆਪਣਾ। ਕਿਉਂ ਵੀ ਮਿੱਟੀ ਮਾੜੀ ਮੋਟੀ ਮੈਂ ਤੇਲ ਪਾਣੀ ਮੈਂ ਕਰ ਦਿਆਂਗਾ, ਮੈਂ ਤੇਲ ਜੋਗਾ ਕਰ ਦਿਆਂਗਾ, ਬਾਕੀ ਚੁਕਾ ਲਿਆ ਜੇ, ਕੋਈ ਨਹੀਂ।
ਭੇਜੋ ਫੇਰ।
ਹੁਣ ਉੱਥੇ ਮਾੜਾ ਮੋਟਾ ਤਾਂ ਫਿਰ ਕਰਨਾ ਹੀ ਪਊ। 67 ਲੱਖ ਰੁਪਈਆ ਤੁਹਾਡੇ ਸਟੇਡੀਅਮ ਨੂੰ ਦਿੱਤਾ, ਪੂਰੇ ਜਲਾਲਾਬਾਦ ਹਲਕੇ ਦੂਜੇ ਨੰਬਰ ਤੇ ਪੈਸੇ ਤੁਹਾਡੇ ਪਿੰਡ ਕੋਲ ਆ। ਪਹਿਲਾਂ ਤਾਂ ਛੀਨਾ ਮਾਰ ਗਿਆ ਠੱਗੀ ਕੰਧ ਵਾਲੇ ਵਾਲਾ, 76 ਲੱਖ ਉਹ ਲੈ ਗਿਆ, ਨੰਬਰ 1 ਉਹਦਾ, ਨੰਬਰ 2 ਤੁਹਾਡਾ। ਸਭ ਤੋਂ ਅਖੀਰਲਾ ਪਿੰਡ ਹੈ, ਇਦੂ ਗਾਂਹ ਆਪਣਾ ਹਲਕਾ ਹੀ ਮੁੱਕ ਜਾਂਦਾ ਹੈ। ਕਿਉਂ ਜੀ?
ਹਾਂਜੀ।
ਰਾਤ ਨੂੰ ਮੈਨੂੰ ਯਾਦ ਹੈ ਐਸਸੀ ਸਾਹਿਬ ਹੋਰੀਂ ਸਾਰੇ ਆਏ ਸੀ। ਹੋਰ ਚੰਦ ਦਿਨਾਂ ਦੀ ਗੱਲ ਹੈ, ਖਾਲਾ ਖੁਲੇ ਦੀ ਬੋਝ ਲਾਹ ਦਿਓ, ਜਿਹੜਾ ਦੂਜਾ ਵੀ ਕਹਿਤਾ ਐਸਡੀਓ ਸਾਹਿਬ ਕੱਲ੍ਹ ਆਉਣਗੇ, ਮੌਕਾ ਵਿਖਾ ਦੇ, ਜੋ ਕਹੋਗੇ ਨੰਬਰਦਾਰ ਸਾਹਿਬ ਜਿਵੇਂ ਕਹੋਗੇ, ਹੈ ਤਾਂ ਮੈਂ ਨਿੱਕਾ ਜਿਹਾ, ਦੂਜਾ ਜਿੰਨੀ ਤਾਂ ਮੈਨੂੰ ਨਹੀਂ ਉਹ ਮਿਲਿਆ ਜੁਗਾੜ, ਪਰ ਜੋ ਤੁਸੀਂ ਦੇਤਾ ਉਹਨਾਂ ਤੋਂ ਵੱਧ 4x4 ਆਪਾਂ ਇਸ ਕੋਲੋਂ ਘਾਟਾ ਨਹੀਂ ਰਹਿਣ ਦਿੰਦੇ। ਆਹ ਤੁਹਾਡਾ ਕਾਗਜ਼ ਆ, ਸਟਰੀਟ ਲਾਈਟਾਂ ਬਾਪੂ ਮੁੱਖ ਮੰਤਰੀ ਘੱਲਣ ਲੱਗਿਆ ਨਵੀਆਂ, ਪਹਿਲਾਂ ਤੇਰੇ ਤੋਂ ਸ਼ੁਰੂਆਤ ਕਰਦੇ ਹਾਂ। 6 ਸੜਕਾਂ ਹੈ, ਤਿੰਨ ਤਾਂ ਕਰਾਊਂ ਇਸੇ ਮਹੀਨੇ ਪਾਸ, ਦੂਜੀਆਂ ਹੌਲੀ ਹੌਲੀ ਕਰਾ ਦੇ।
ਠੀਕ ਹੈ ਜੀ।
ਛੱਪੜ ਦੀ ਨਿਕਾਸੀ ਆਹ ਤਾਂ ਦਿਓ ਯਾਰ, ਨਿਕਾਸੀ ਵਾਲ ਤਾਂ ਕਰੀਏ ਕੋਈ ਖਾਲਾ ਖੁਲਾ ਬਣਦਾ ਨਹੀਂ ਕਰੇ ਜੁਗਾੜ।
ਖਾਲਾ ਨਹੀਂ।
ਇੱਕ ਨਾ ਸਕੀਮ ਹੈ, ਗੱਲ ਸੁਣੋ, ਜੇ ਮੇਰੇ ਕਿਤੇ ਆਖੇ ਲੱਗ ਜਾਓ ਤਾਂ।
ਹਾਂਜੀ।
ਇੱਕ ਸਕੀਮ ਆਈ ਹੈ ਸਰਕਾਰ ਵੱਲੋਂ ਛੱਪੜ ਦੀ, ਵੀ ਜੇ ਤਾਂ ਖੇਤਾਂ ਨੂੰ ਪਾਣੀ ਲੱਗ ਸਕਦਾ ਹੈ ਤਾਂ ਪਾਈਪਲਾਈਨ ਫਰੀ ਪਾ ਕੇ ਦੇਣਗੇ।
ਖੇਤਾਂ ਨੂੰ ਐ ਨਹੀਂ ਲੱਗਣਾ ਜੀ, ਜਦੋਂ ਮੀਂਹ ਆ ਗਏ ਦੋ ਇੱਥੇ ਸੇਮ ਆ, ਪਾਣੀ ਖੜ ਜਾਂਦਾ ਫਿਰ ਬਾਅਦ 'ਚ।
ਸੇਮ ਵਾਲਾ ਤਾਂ ਹੁਣ ਹੋ ਹੀ ਜਾਣਾ ਜੁਗਾੜ ਆਪਣਾ ਸੂਤ ਸਾਤ।
ਫਿਰ ਵੀ ਉਹ ਨਾ ਹੋਇਆ ਤਾਂ ਫਿਰ ਪੰਗੇ ਨੂੰ ਪੈ ਜਾਣਗੇ।
ਫਿਰ ਕਰ ਦੇਣਗੇ, ਫਿਰ ਐਂ ਕਰਦੇ ਤੁਹਾਨੂੰ ਦੂਜਾ ਹੀ ਕਰ ਦੇਣਗੇ, ਕੋਈ ਗੱਲ। ਬਾਪੂ ਕਹਿੰਦਾ ਪਾਰਕ ਚਾਹੀਦਾ ਸਵੇਰੇ ਸੈਰ ਕਰਨ ਵਾਸਤੇ, ਥਾਂ ਦੇ ਦੇ ਪਾਰਕ ਜੇ ਜਾਂ ਕਹੇਗਾ ਲੁੱਡੀਆਂ ਪਵਾ ਦੂੰ।
ਹਾਂ, ਮੈਂ ਕਹਿੰਦਾ ਜੀ ਖੁੱਲੇ ਗਰਾਊਂਡ ਦੇ ਦਿਆਂਗੇ। ਆਹ ਪਿਆ ਜੀ।
ਦੇ ਦਿਓ ਫਿਰ ਬਸ।
ਹਾਂ, 2 ਕਿੱਲੇ ਦੇ ਜਾਂਗੇ।
ਹਾਏ ਹਾਏ, ਕਿਆ ਬਾਤਾਂ ਤੇਰੀਆਂ। ਬਾਪੂ ਨੇ 72 ਕਿੱਲਿਆਂ ਪਿੱਛੇ ਬੜਾ ਯੁੱਧ ਕੀਤਾ ਬਾਈ, ਐਵੇਂ ਝੂਠ ਮਾਰਾਂ ਹਨਾ ਬਾਪੂ? ਥੋੜੀ ਜਿਹੀ ਠੱਗੀ ਵੱਜ ਗਈ ਸੀ ਮੈਥੋਂ, ਦੇਰ ਆਏ ਦਰੁਸਤ ਹੈ। ਮੈਂ ਝੂਠ ਛੱਡ ਕਦੇ ਨਹੀਂ ਮਾਰਿਆ, ਸੱਚੀ ਗੱਲ ਕਰ ਦੇਣੀ ਚਾਹੀਦੀ ਬੰਦੇ ਨੂੰ, ਕਿਉਂ ਜੀ? ਐਵੇਂ ਬੰਦਾ ਇਧਰੋਂ ਨੰਬਰ ਕੁੱਟੀ ਜਾਵੇ, ਉਧਰ ਚੁੰਡੀ ਵੱਢੀ ਜਾਵੇ, ਉਹਦਾ ਫਾਇਦਾ ਕੀ ਹੈ?
ਤੁਸੀਂ ਨਹੀਂ ਜੀ।
ਮੰਦਰ ਦਾ ਕੰਮ ਜ਼ਰੂਰੀ ਹੈ। ਬੋਲੀਏ ਸ਼੍ਰੀ ਬਾਲਾ ਜੀ ਮਹਾਰਾਜ।
ਹਾਂ ਜਨਾਬ, ਇਹ ਪੂਰਾ ਫੁੱਲ ਕਰ ਦਿਓ, ਅਸੀਂ ਗਰੀਬ ਬੰਦੇ
100 ਗੱਟੇ ਦਾ ਸੀਮੈਂਟ ਭਾਵੇਂ ਸਵੇਰੇ ਚੱਕ ਲਿਓ,
ਇਹ ਫੁੱਲ ਕਰ ਦਿਓ ਸਾਡਾ।
ਆਪਾਂ ਨੂੰ ਸਾਰਾ ਕੁਝ ਦਿੱਤਾ ਹੀ ਬਾਲਾ ਜੀ ਨੇ। ਨਹੀਂ ਬਾਪੂ, ਮੇਰੀ ਗੱਲ ਸੁਣ ਲੈ, ਉਹਨੇ ਮੇਰੀ ਗੱਲ ਸੁਣ, ਉਹਨੇ ਅਰਸ਼ਾਂ ਤੋਂ ਫਰਸ਼ਾਂ ਤੇ ਲਾਤਾ ਸੀ ਤੇ ਫਰਸ਼ਾਂ ਤੋਂ ਫੇਰ ਅਰਸ਼ਾਂ ਤੇ ਚੜਾਤਾ ਬਾਲਾ ਜੀ ਨੇ।
ਵੰਡਿਆ ਸੀ ਤੇ ਉੱਥੇ
ਕਮੇਟੀ ਹੈਗੀ ਜੀ ਮੰਦਿਰ ਦੀ।
ਕੀ ਕਰਨਾ ਹੈ?
ਸਰੀਆ ਦੀ ਕੁਝ, ਸਰੀਆ ਦੀ ਛੱਤ ਰਹਿ ਗਈ ਜੀ, ਬਾਕੀ ਦਾ ਖੜਾ ਕਰ ਲਿਆ।
ਲਾ ਦਿਓ।
40 ਗੱਟੇ ਸੀਮੈਂਟ ਦਾ ਮੇਰੇ ਕੋਲ ਤੜਕੇ ਭਾਵੇਂ ਘਰੇ ਟਰਾਲੀ ਭੇਜ ਦੇ, ਲੈ ਜਾ ਕੇ। ਅੱਜ ਮੇਰਾ ਲੈਂਟਰ ਪਈ ਜਾਂਦਾ ਘਰ ਦਾ, ਰੌਲਾ ਤਾਂ ਬੜਾ ਪਾਈ ਫਿਰਦੇ, ਪਤਾ ਨਹੀਂ ਕੀ ਬਣਾਈ ਜਾਂਦਾ ਹੈ। ਆਹੋ, ਹਾਲੇ ਤਾਂ ਲੈਂਟਰ ਨਹੀਂ ਪਿਆ ਤੇ ਚੁੰਡੀਆਂ ਪਹਿਲਾਂ ਹੀ ਵੱਢੀ ਜਾਂਦੀਆਂ ਉਹਨਾਂ ਨੂੰ, ਕਮਾਲ ਹੋਈ ਪਈ। ਅੱਜ ਲੈਂਟਰ ਪਈ ਜਾਂਦਾ, 100 ਗੱਟਾ ਬਚੂਗਾ, ਬਾਲਾ ਜੀ ਨਾਂ ਤੇ ਦਿੱਤਾ ਹੁਣੇ ਕਹਿ ਦੇਣਾ। ਉਹ ਵੀ ਆਊਗਾ ਟਾਈਮ ਸ਼ੁਰੂ ਤਾਂ ਕਰੋ, ਫਿਰ ਕਰ ਲਾਂਗੇ ਖੱਬਾ ਸੱਜਾ ਗਿਰੋ, ਚੁੰਡੀ ਵੱਢ ਲਾਂਗੇ।
ਸ਼ੁਰੂ ਹੋਣਾ ਜੀ।
ਹੈਂ? ਉਹ ਵੀਰੇ ਹੁਣ ਤਾਂ ਇੱਟਾਂ ਲੱਗਣੀਆਂ, ਸਰੀਏ ਦੇ ਉੱਤੇ ਚਾਹੀਦਾ, ਪਹਿਲਾਂ ਕੀ ਕਰਨਾ ਹੈ?
ਅਜੇ ਪਾਉਣੀ ਹੈ ਜੀ।
ਪਹਿਲੇ ਪਿੱਲਰ ਤੇ ਪਿੱਲਰ ਖੜੇ ਕਰੀ ਤਾਂ ਬੈਠੇ ਜੀ।
ਨਹੀਂ ਜੀ, ਅਜੇ ਪਏ ਆ ਜੀ।
ਛੱਡ ਦਿਓ ਜੈਕਾਰਾ, ਛੱਡ ਦਿਓ।
ਚਲੋ ਕੋਈ ਨਹੀਂ, ਉਹ ਵੀ ਜਿੰਨਾ ਕੁ ਪੁੱਜਾ ਕਰ ਦਿਆਂਗੇ।
ਝੰਡੀ ਪੱਟੋ ਜੀ ਜ਼ਰੂਰ।
ਇਹ ਝੰਡੀ ਪੱਟਣੀ ਪੈਣੀ ਹੈ।
ਮਹਾਰਾਜ ਬਾਬੇ ਦੇ ਨਾਂ ਤੇ ਆ।
ਕਰ ਦਿਆਂਗੇ, ਕਹਿ ਤਾਂ ਤੁਹਾਨੂੰ ਕਰ ਦਿਆਂਗੇ ਤੇ ਕਰ
ਐਮਐਲਏ ਸਾਹਿਬ ਜਿਸ ਦਿਨ ਇੱਥੇ ਨੀਂਹ ਪੱਥਰ ਰੱਖਿਆ ਨਾ ਜੀ, ਉਸੇ ਲਈ
ਉੱਥੇ ਵੀ ਰੱਖਿਆ ਗਿਆ, ਉੱਥੇ ਵੀ ਸਾਡਾ ਰੱਖਿਆ ਗਿਆ।
ਉਸੇ ਦਿਨ ਖਾਲ ਤੇ ਰੱਖਿਆ ਜੀ।
ਆਸ਼ੀਰਵਾਦ ਤੁਹਾਡੇ ਨਾਲ ਜੀ।
ਨੰਬਰਦਾਰ ਸਾਹਿਬ,
ਤੁਹਾਡੇ ਨਾਲ।
ਹੋਰ ਆਪਣਾ ਕੀ ਮੁਕਾਬਲਾ ਸੀ? ਜੇ ਲੋਕਾਂ ਦੀ ਦੁਆਵਾਂ ਹੀ ਗੋਲਡੀ ਨਾਲ ਨਾ ਹੁੰਦੀਆਂ ਤੇ ਬਜਰੰਗ ਬਲੀ ਦਾ ਆਸ਼ੀਰਵਾਦ ਨਾ ਸੱਚੇ ਪਾਤਸ਼ਾਹ ਦਿੰਦਾ, ਆਪਾਂ ਕੀ ਬੁਲਾ ਸੀ? ਹੈਂ, ਲੋਕ ਮਜ਼ਾਕ ਕਰਦੇ ਸੀ ਆਪਾਂ ਨੂੰ, ਲੈ ਕਹਿੰਦੇ ਕਮਲਾ ਹੋਇਆ ਫਿਰਦੇ, ਇਹ ਲੜੂਗਾ ਕਹਿੰਦੇ ਉਹਦੇ ਨਾਲ। ਮੈਂ ਕਿਹਾ ਕਿ ਕੁੰਡੀ ਫਸ ਤਾਂ ਗਈ, ਕਿਉਂ ਵੀ ਤੈਂ ਬੇਅਦਬੀ ਕਰਾਈ ਐ, ਸਾਨੂੰ ਤਾਂ ਫੇਰ ਉਸ ਪਰਮਾਤਮਾ ਨੇ ਉਸ ਬੇਅਦਬੀ ਵਾਲੀ ਕਮੇਟੀ ਦਾ ਮੈਂਬਰ ਬਣਾ ਕੇ ਭੇਜਿਆ। ਕਿਵੇਂ ਲਾਹ ਦੇਂਗੇ ਕਰਜ਼ਾ ਉਹਦਾ?
ਅੱਗੇ ਵੀ ਫਤਿਹ ਹੋਊਗੀ ਜੀ।
ਤੁਹਾਡੀ ਵੀ ਸੁਣਨਾ, ਤੁਹਾਡੇ ਤੇ ਤਾਂ ਲਿਆਉਣ ਲੱਗਿਆ। ਬੇਬੇ ਕਿਉਂ ਘਬਰਾਉਣੀ ਹੈ? ਤੁਹਾਡਾ ਹੀ ਹੈ, ਕਿਹਦਾ ਮੈਨੂੰ ਦੱਸ ਪਹਿਲਾਂ ਮੈਨੂੰ। ਜੇ ਬਜਰੰਗ ਬਲੀ ਦਾ ਮੰਦਿਰ ਬਣੂਗਾ, ਮੱਥਾ ਤਾਂ ਸਾਰੇ ਟੇਕਿਆ ਸੀ ਵੀ ਕਦੇ ਟੇਕ ਲਿਆ ਕਰਾਂਗੇ।
ਪਾਣੀ ਤੋਂ ਬੜੇ ਔਖੇ ਨਾ।
ਪਾਣੀ ਵਾਲਾ ਤੁਹਾਡਾ, ਪਾਣੀ ਵਾਲਾ ਤੁਹਾਡਾ
ਨਾਲੀ ਵਾਲ ਤੋਂ ਬੜੇ ਔਖੇ।
ਨਾਲੀ ਹੈ ਨਹੀਂ ਜੀ ਇਹਨਾਂ ਦੀ।
ਨਾਲੀ ਹੈ ਨਹੀਂ ਜੀ, ਪਾਣੀ ਕੱਢਦੇ ਆ ਕੋਈ ਕੱਢਣ ਨਹੀਂ ਦਿੰਦਾ,
4 ਏਕੜ ਬਾਹਰ ਬੈਠੇ ਹੈ ਜੀ ਪਾਟ ਨੇ।
4 ਏਕੜ ਹੈ ਜੀ ਇਹਨਾਂ ਦੀ ਨਾਲੀ।
ਏਕੜ ਬਾਹਰ ਬੈਠੇ ਹੈ ਜੀ।
ਹੁਣ ਕੀ ਕਰੀਏ, ਪਾਣੀ ਤੋਂ ਬੜੇ ਔਖੇ।
ਇਹਨਾਂ ਦੇ ਆਂਢ ਗੁਆਂਢ ਗਲ ਪੈਂਦੇ ਜੀ ਖੇਤਾਂ ਵਾਲੇ, ਪਾਣੀ ਨਾਲ।
ਚਲੋ ਉਹਦਾ ਮਾਤਾ ਵੇਖਦੇ ਐਸਟੀਮੇਟ ਬਣਾ ਕੇ ਕਿਵੇਂ ਹੋ ਸਕਦਾ ਕਰਵਾਉਣਾ।
ਕਰੋ ਜੀ, ਬਸ ਨਾ ਤਾਂ ਬੜਾ ਆਸਰਾ।
ਇਹ ਤੋਂ ਬਾਅਦ ਕਹਿੰਦੇ ਸਕੂਲ ਚ ਕਿਚਨ ਸ਼ੈੱਡ ਦਿੱਤਾ। ਹੋਰ ਦੱਸ, ਤੁਹਾਡਾ ਰਹਿ ਕਿਵੇਂ ਗਿਆ ਯਾਰ, ਇਹ ਨਹੀਂ ਸਮਝ ਆਈ। ਕਿਉਂ ਕਿਉਂ ਰਹਿ ਗਿਆ ਨਾ?
ਰਹਿ ਗਿਆ ਜੀ।
ਮਤਾ ਪਾ ਤੇ ਕਿਹਦੇ ਕੋਲ?
ਭੇਜਿਆ ਸੀ ਜੀ। ਮਤਾ ਪਾਇਆ ਸੀ, ਮਤਾ ਵੀ ਗਿਆ, ਐਸਟੀਮੇਟ ਵੀ ਲੱਗਿਆ ਹੋਇਆ ਜੀ।
ਬਾ ਫਿਰ ਐਤਕੀ ਤੁਹਾਡਾ ਉਹ ਫਿਰ ਪਿਛਲੇ ਸਾਲ ਦੇ ਵੀਰੇ ਪੂਰਾ ਹੋ ਗਿਆ ਕੰਮ, ਐ ਨਾ ਕਰ ਖੱਤੀ ਮਾਰ ਦੁਕਾਨ ਨਿਬੜ ਜਾਂਦਾ ਕੰਮ ਸਾਰਾ, ਇਧਰ ਟੁਰਨਾ ਨਹੀਂ ਪੈਂਦੀ ਉਸ ਤੋਂ ਬਾਅਦ।
ਫਿਰ ਹੁਣ ਦੁਬਾਰਾ ਤੋਂ ਲਾਉਣਾ ਪੈਣਾ ਜੀ। ਨਹੀਂ, ਤੁਸੀਂ ਉਦੋਂ ਗੌਰ ਕਰਨੀ, ਸਾਡੀ ਕਿਚਨ ਸ਼ੈੱਡ ਤਾਂ ਬਣਾ ਦਿੰਦੇ ਜੀ।
ਲੈ ਹੁਣ ਦੇ ਦੇ ਹਫਤੇ ਪਾਸ ਕਰਾ ਦੇਗਾ। ਅਗਲੀ ਰਿਆ ਤੁਹਾਡਾ ਕਿਚਨ ਸ਼ੈੱਡ ਵਾਲਾ ਕੰਮ ਕੱਢ ਕੇ ਆਉਂਗਾ।
ਠੀਕ ਹੈ।
ਉਸ ਤੋਂ ਬਾਅਦ ਕੀ ਹੈ? ਹਰੀਜਨ
ਧਰਮਸ਼ਾਲਾ
ਡਿੱਗਣ ਵਾਲੀ ਹੋਈ ਪਈ ਹੈ, ਜਿੱਥੇ ਤੁਸੀਂ ਕਹਿ ਕੇ ਗਏ ਸ਼ੈੱਡ ਜੀ, ਉਸ ਚੌਂਕ ਦੇ ਵਿੱਚ।
ਚਲੋ ਉਹਦਾ ਵੀ ਕੋਈ ਜੁਗਾੜ ਕਰਦੇ ਹਾਂ। ਫਿਰ ਹੈ ਪਬਲਿਕ ਸ਼ੈੱਡ ਕਿੱਥੇ ਪਾਉਣਾ?
ਜਗ੍ਹਾ ਜੀ ਪਿੰਡ ਦੇ ਵਿੱਚ ਉੱਥੇ ਧਰਮਸ਼ਾਲਾ ਇੱਕ ਚੌਂਕ ਦੇ ਵਿੱਚ ਹੈਗੀ ਹੈ ਜੀ ਜਗ੍ਹਾ।
ਧਰਮਸ਼ਾਲਾ ਜੀ ਜਗ੍ਹਾ ਹੈਗੀ ਹੈ ਜੀ। ਫੰਕਸ਼ਨ ਫੰਕਸ਼ਨ ਕੋ ਕਰਦੇ ਆ।
ਉੱਥੇ।
ਚੌਂਕ 'ਚ ਜਗ੍ਹਾ ਹੈਗੀ।